ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਕਰਨੀਆਂ ਮੱਝਾਂ ਸੇਲ, ਬਿਲਕੁਲ ਨਿੱਕੇ ਨਿੱਕੇ ਮੁੱਲ ਵਾਲੀਆਂ, ਤੇ ਅੱਜ ਦੋ ਵਹਿੜਾਂ ਹੋਣੀਆਂ ਗੱਭਣਾਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਸਭ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਚਾਰ?
ਚਾਰ ਭਾਜੀ ਅੱਜ।
ਠੀਕ ਆ।
ਹਾਂਜੀ।
ਐਡਰੈਸ ਦੱਸ ਦਿਓ ਆਪਣਾ ਜੀ।
ਐਡਰੈਸ ਭਾਜੀ, ਨਾਮ ਜਗਪ੍ਰੀਤ ਸਿੰਘ ਆ।
ਹਾਂਜੀ।
ਪਿੰਡ ਜੈਤੋ ਸਰਜਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ 8264542115।
ਤੇ ਸ਼ੁਰੂਆਤ ਕਿਹੜੀ ਤੋਂ ਕਰੀਏ?
ਭਾਜੀ ਜਰਸੀ ਵੈੜ ਤੋਂ ਕਰ ਲੈਂਦੇ ਜੀ।
ਜਰਸੀ ਤੋਂ ਕਰ ਦਈਏ, ਹਨਾ?
ਹਾਂਜੀ।
ਤੇ ਗੱਭਣ?
ਇਹ ਭਾਜੀ ਗੱਭਣ ਆ।
ਠੀਕ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਦਿਨ ਭਾਜੀ 20 ਵੀ ਕੱਢ ਸਕਦੀ ਆ।
ਹਾਂਜੀ।
25 ਵੀ ਕੱਢ ਸਕਦੀ, ਮਹੀਨੇ ਦੇ ਅੰਦਰ ਅੰਦਰ ਸੂ ਪਊਗੀ।
ਠੀਕ ਆ।
ਹਾਂਜੀ।
ਤੋਰ ਲਓ ਵੀਰ ਜੀ ਇਹਨੂੰ।
ਹਾਂਜੀ।
ਆਹ ਵੇਖੋ ਜੀ, ਸੋਹਣੀ ਸੁਨੱਖੀ ਆ, ਥਣ ਥੁਣ ਸੋਹਣਾ ਲੱਗਾ ਜੀ।
ਦੁੱਧ ਭਾਜੀ ਲਾਹੁਣਾ ਸਟਾਰਟ ਕਰਤਾ, ਪਰ ਫਿਰ ਵੀ ਇਹਨੇ 20-25 ਦਿਨ ਕੱਢ ਜਾਣੇ ਆ ਜੀ।
ਹਾਂਜੀ, ਹੈ ਜਰਸੀ ਆ, ਸੋਹਣੀ ਆ। ਬਾਕੀ ਜਿੱਡਾ ਕੁ ਜਰਸੀਆਂ ਦਾ ਕੱਦ ਹੁੰਦਾ, ਓਡਾ ਕੁ ਕੱਦ ਇਹਦਾ ਵਾ।
ਦਰਮਿਆਨੇ ਕੱਦ ਦੀ ਆ ਭਾਜੀ।
ਹਾਂਜੀ, ਜ਼ਿਆਦਾ ਵੱਡਾ ਕੱਦ ਨਹੀਂ ਕਹਿ ਸਕਦੇ ਆਪਾਂ।
ਹਾਂਜੀ।
ਬਾਕੀ ਫੇਸ ਫੂਸ ਸੋਹਣਾ ਵਾ, ਕੁਆਲਿਟੀ ਚੰਗੀ ਆ।
ਹਾਂਜੀ।
ਥਣ ਵੀ ਚਾਰੇ ਇੱਕੋ ਜਿਹੇ ਆ ਜੀ। ਬਾਕੀ ਲੇਵਾ ਲੂਵਾ ਚੰਗਾ ਸੋਹਣਾ ਤਿਆਰ ਕਰ ਜੂਗੀ। ਆਹ ਵੇਖੋ ਜੀ, ਥਣ ਵੇਖੋ ਕਿੱਡਾ ਸੋਹਣਾ ਕੁਆਲਿਟੀ ਵਾਲਾ ਲੱਗਾ ਹੈ। ਵੀਰ ਜੀ, ਠੰਡੀ ਧੀਰੀ ਆ?
ਠੰਡੀ ਠੰਡੀ ਭਾਜੀ।
ਠੀਕ, ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਕੁ ਪਾਉਣ ਵਾਲੀ ਆ ਇਹ?
ਦੁੱਧ ਭਾਜੀ ਪਾਈ ਜਾਊਗੀ 10 ਕੁ ਕਿਲੋ ਆਰਾਮ ਨਾਲ।
ਠੀਕ ਆ।
ਹਾਂਜੀ, ਬਾਕੀ ਭਾਜੀ ਦੁੱਧ ਸੇਵਾ ਦਾ ਆਪਣੀ ਦਾ।
ਠੀਕ।
ਹਾਂਜੀ, ਸੇਵਾ ਕਰਾਂਗੇ ਤੇ 12 ਵੀ ਚੋ ਲਾਂਗੇ।
ਹਾਂਜੀ।
ਨਾ ਕਰਾਂਗੇ ਤੇ ਪੰਜ ਚੋ ਲਾਂਗੇ।
ਠੀਕ, ਠੀਕ, ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ 32,000 ਦੀ ਦੇ ਦਾਂਗੇ।
ਛੋੜ?
ਛੋਟ ਭਾਜੀ ਕਰਾ ਲਓ ਜਿੰਨੀ ਕਰਾਉਣੀ ਆ।
ਕਰ ਦਈਏ 2000 ਦੀ?
ਕਰ ਦਾਂਗੇ ਭਾਜੀ।
30,000 ਦੀ?
30,000 ਦੀ।
ਹੋਰ ਹੋ ਜੂ ਮੌਕੇ ਤੇ ਮਾਣ ਤਾਣ?
ਕਰ ਦਾਂਗੇ ਭਾਜੀ 1000 ਦਾ ਹੋਰ।
ਠੀਕ ਹੈ, ਫੋਨ ਲਾਵੇ ਕੋਈ, ਹਨਾ?
ਹਾਂਜੀ।
ਬਾਕੀ ਇਹ ਆ ਕਿ ਜੇ ਕੋਈ ਸਾਂਭ ਲੂਗਾ, ਦੁੱਧ ਚੰਗਾ ਚੋ ਲੂਗਾ ਇਹਦੇ ਕੋਲ।
ਹਾਂਜੀ, ਹਾਂਜੀ ਭਾਜੀ।
ਠੀਕ ਹੈ, ਦੂਜੇ ਨੰਬਰ ਵਾਲੀ ਜਿਹੜੀ?
ਇਹ ਵੀ ਭਾਜੀ ਸੂਣ ਵਾਲੀ ਆ ਜੀ।
ਹਾਂਜੀ।
ਇਹ ਵੀ ਭਾਜੀ 20 ਤੋਂ 25 ਦਿਨ ਕੱਢ ਜੂਗੀ।
ਅੱਛਾ।
ਹਾਂਜੀ।
ਵੱਡੇ ਕੱਦ ਦੀ?
ਵੱਡੇ ਕੱਦ ਦੀ, ਪੂਰੇ ਵੱਡੇ ਕੱਦ ਦੀ।
ਠੀਕ ਹੈ ਜੀ।
ਹਾਂਜੀ।
ਤੇ ਤੋਰ ਲਓ ਵੀਰ ਜੀ ਇਹਨੂੰ ਵੀ। 20 ਤੋਂ 25 ਦਿਨ ਲੈ ਜੂ, ਹਨਾ?
ਲੈ ਜੂ ਭਾਜੀ ਆਰਾਮ ਨਾਲ।
ਦੁੱਧ ਕਿੰਨਾ ਕੁ ਚਵਾਊਗੀ?
ਦੁੱਧ ਭਾਜੀ ਘਰ ਵਾਲੇ ਤੇ ਕਹਿੰਦੇ ਆਪਾਂ 18-19 ਕਿਲੋ ਚੋਇਆ ਵਾ।
ਅੱਛਾ।
ਬਾਕੀ ਦੁੱਧ ਸੇਵਾ ਦਾ ਜੀ।
ਇਹਦਾ ਸੂਆ ਕਿੰਨਵਾਂ ਜੀ?
ਸੂਆ ਭਾਜੀ ਤੀਜਾ ਵੀ ਹੋ ਸਕਦਾ ਵਾ, ਘਰ ਵਾਲੇ ਤੇ ਕਹਿੰਦੇ ਦੂਜੇ ਯਾਰ ਕੀ, ਤੀਜੇ ਵੀ ਹੋ ਸਕਦੀ, ਚੌਥੇ ਵੀ ਹੋ ਸਕਦੀ ਆ।
ਠੀਕ ਹੈ ਜੀ, ਠੀਕ।
ਹਾਂਜੀ, ਓਦਾਂ ਸਾਂਭੀ ਚੰਗੀ ਹੈ।
ਕਾਇਮ ਆ ਕਿਸੇ ਬੰਨਿਓਂ ਹੈ ਨਹੀਂ, ਲਿੱਸੀ ਨਹੀਂ ਗੀ।
ਹਾਂਜੀ।
ਥਣਾਂ ਥੁਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਵਾਧ ਘਾਟ ਨਹੀਂ ਭਾਜੀ ਇਹਦੀ।
ਠੀਕ ਆ।
ਹਾਂਜੀ।
ਸਹੀ ਆ।
ਹਾਂਜੀ।
ਤੇ ਇਹਦਾ ਕਿੰਨਾ ਕਰਨਾ ਜੀ ਮੁੱਲ?
ਇਹ ਭਾਜੀ ਦੇ ਦਾਂਗੇ 36,000 ਦੀ।
ਠੀਕ ਆ।
ਹਾਂਜੀ।
ਹੋ ਜੂ ਮਾਣ ਤਾਣ?
ਕਰ ਦਾਂਗੇ ਭਾਜੀ।
ਕਿੰਨਾ ਕੁ?
ਕਰ ਦਾਂਗੇ 2000 ਦਾ।
ਹੋਰ ਕਰ ਦਈਏ ਥੋੜਾ ਜਿਹਾ।
ਕਿੰਨਾ ਕੁ ਕਰ ਦਈਏ?
1000 ਦਾ ਹੋਰ ਕਰ ਦਈਏ।
ਕਰ ਦਾਂਗੇ ਭਾਜੀ।
ਕਿੰਨੇ ਦੀ ਰਹਿ ਗਈ?
33 ਦੀ।
33 ਦੀ।
ਪੂਰੇ 32 ਦੀ ਭਾਜੀ।
32 ਦੀ?
ਹਾਂਜੀ।
ਫੋਨ ਲਾਵੇ ਕੋਈ, ਹਨਾ?
ਫੋਨ ਲਾਵੇ ਕੋਈ, ਕਰ ਦਾਂਗੇ ਜਿੰਨਾ ਭਾਜੀ ਮਾਣ ਤਾਣ ਹੋ ਜਾਊਗਾ ਕਰ ਦਾਂਗੇ।
ਜੋੜਾ ਜੋੜੇ ਵਾਲਾ ਹੋਇਆ ਤੇ?
ਕਰ ਦਾਂਗੇ ਭਾਜੀ, ਉਹਦਾ ਵੱਧ ਮਾਣ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਫੋਨ ਲਾਵੇ ਜਿਹਨੂੰ ਪਸੰਦ ਹੋਣ, ਹਨਾ?
ਹਾਂਜੀ।
ਪਰਲੀ ਦੰਦਾਂ ਜਾਂ ਕਿੱਦਾਂ?
ਨਹੀਂ ਭਾਜੀ, ਉਹ ਵੇਖੇ ਨਹੀਂ ਮੈਂ ਪੁੱਟ ਕੇ, ਦੰਦਾਂ 'ਚ ਵੀ ਹੋ ਸਕਦੀ, ਜਵਾਨ ਵੀ ਹੋ ਸਕਦੀ।
ਠੀਕ, ਠੀਕ, ਠੀਕ ਆ।
ਹਾਂਜੀ।
ਆ ਜਿਹੜੀ ਅੱਗੇ ਆ ਗਈ ਮੱਝ।
ਹਾਂਜੀ।
ਕਿੰਨਵਾਂ ਸੂਆ ਵੀਰ ਜੀ ਇਹਦਾ?
ਭਾਜੀ, ਇਹਦਾ ਤੀਜਾ ਸੂਆ ਹੋਊਗਾ।
ਤੀਜਾ ਸੂਆ।
ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਭਾਜੀ 7 ਕਿਲੋ ਤਿਆਰ ਆ।
7 ਕਿਲੋ ਦੁੱਧ।
ਜੇ ਭਾਜੀ 7 ਦੱਸਿਆ, 7 ਹੀ ਆ ਇਹਦੇ ਥੱਲੇ। 7 ਦੱਸੇ ਨੇ ਵੀ 6 ਹੋਊਗਾ।
ਠੀਕ ਆ।
7 ਦੱਸਿਆ, 7 ਹੀ ਨਿਕਲੂ।
7 ਹੀ ਨਿਕਲੂਗਾ।
ਹਾਂਜੀ।
7 ਕਿਲੋ ਦੁੱਧ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਵਾ?
ਸੂਈ ਨੂੰ ਭਾਜੀ ਉਹ ਜਵਾਕ ਆ ਮਗਰ, ਕੋਈ 4 ਮਹੀਨੇ ਗਿਣ ਲੇ, ਕੋਈ 5 ਗਿਣ ਲੇ।
ਆਹ ਵੇਖੋ ਜੀ, ਕੱਟਾ ਚੈੱਕ ਕਰੋ ਵੀ ਕੱਟਾ ਮੱਝ ਨਾਲੋਂ ਜ਼ਿਆਦਾ ਸੋਹਣਾ ਕੱਟਾ ਲੱਗੀ
ਪੂਰਾ ਭਾਜੀ ਸਾਂਭਿਆ, ਇੱਕੋ ਮੱਝ ਹੀ ਉਹਨਾਂ ਕੋਲ, ਮੁਲਾਜ਼ਮ ਬੰਦੇ ਜਿੰਨਾ ਕੋਲ ਲਿਆਂਦੀ ਆ।
ਠੀਕ ਆ।
ਤੇ ਜਿੰਨਾ ਕੁ ਭਾਜੀ ਲੋੜ ਹੀ ਘਰ ਦੁੱਧ ਪੀਣ ਵਾਸਤੇ ਚੋ ਲੈਂਦੇ, ਬਾਕੀ ਇਹੋ ਪੀਂਦਾ।
ਲਓ ਜੀ, ਕੱਟੇ ਦੀ ਸੰਭਾਲ ਬਿਲਕੁਲ ਚੰਗੀ ਕੀਤੀ ਆ।
ਹਾਂਜੀ।
ਕੱਟਾ ਹੈ ਵੀ ਪਿਓਰ ਨਸਲ ਵਾਲਾ ਜੀ।
ਹਾਂਜੀ।
ਕਾਲਾ ਵਾ, ਹਨਾ?
ਬਾਕੀ ਭਾਜੀ ਮੱਝ ਦਾ ਆਪਾਂ ਜਿੰਨਾ ਮੁੱਲ ਕਰਾਂਗੇ, ਜੇ ਕਿਸੇ ਨੇ ਕੱਟਾ ਛੱਡ ਕੇ ਜਾਣਾ ਵਾ, ਹਾਂ, 10,000 ਰੁਪਈਆ ਘੱਟ ਕਰ ਦਾਂਗੇ।
ਹਾਂਜੀ। ਕੱਟੇ ਦਾ?
ਹਾਂਜੀ, ਪਰ ਕੱਟੇ ਤੋਂ ਬਿਨਾ ਮਿਲਦੀ ਨਹੀਂ ਹੈਗੀ।
ਅੱਛਾ, ਕੱਟੇ ਤੋਂ ਬਿਨਾ ਮਿਲਦੀ ਠੀਕ ਆ।
ਇਹ ਨਹੀਂ ਜੇ ਮਿਲਦੀ। ਮੂੰਹ ਲਵਾਉਣਾ ਪੈਂਦਾ ਮਾੜਾ ਜਿਹਾ।
ਠੀਕ ਆ।
ਬਾਕੀ ਨਿਆਣਾ ਭਾਲ ਦੋ, ਸਿਆਣਾ ਭਾਲ ਦੋ, ਇਹ ਨਹੀਂ ਵੀ 3-4 ਮਹੀਨਿਆਂ ਦੀ ਸੂਈ ਆ, ਡੰਗ ਭੰਨੂਗੀ।
ਕਿੰਨੇ ਚਿਰ ਦਾ ਹੋਊਗਾ ਕੱਟਾ?
ਭਾਜੀ ਕੋਈ ਚਵਾਂ ਦਾ ਗਿਣ ਲੇ, ਕੋਈ ਪੰਜਾਂ ਦਾ ਗਿਣ ਲੇ, ਸਾਹਮਣੇ ਆ।
ਦੁੱਧ 7 ਕਿਲੋ। ਤੋਰ ਦੋ ਵੀਰ ਜੀ ਇਹਨੂੰ। ਮਿਲਦੀ ਬਿਲਕੁਲ ਕੱਟੇ ਦੇ ਨਾਲ ਆ ਮੱਝ।
ਬਾਕੀ ਭਾਜੀ ਇਹ ਬਣੀ ਭਾਜੀ ਕਹਿੰਦੇ, ਬਾਕੀ ਪਤਾ ਨਹੀਂ ਉਹ ਨਿਕਲੇ ਕਿ ਨਾ ਨਿਕਲੇ।
ਬਣੀ ਬੁਣੀ ਗਾਂ ਕਿ ਨਹੀਂ? ਠੀਕ ਆ।
ਹਾਂਜੀ।
ਆਹ ਵੇਖੋ ਜੀ, ਥਣ ਬੜੇ ਸੋਹਣੇ ਲੱਗੇ ਆ। ਕੁਆਲਿਟੀ ਕਰੋ ਚੈੱਕ ਜੀ। ਬਾਕੀ ਸੋਹਣੀ ਸੁਨੱਖੀ ਆ ਜੀ, ਦੁੱਧ ਵਾਲੀ ਆ।
ਆਪਣੇ ਕੋਲ ਭਾਜੀ ਕੱਲ੍ਹ ਹੀ ਆਈ ਆ, ਜੇ ਬਾਕੀ ਸੇਵਾ ਹੋਈ ਤੇ ਦੁੱਧ ਹੋਰ ਵੱਧ ਸਕਦੀ ਆ।
ਠੀਕ ਆ।
ਹਾਂਜੀ।
ਕਿੰਨਾ ਇਹਦਾ ਕਰਨਾ ਮੁੱਲ?
ਮੁੱਲ ਭਾਜੀ 62,000 ਦੀ ਦੇ ਦਾਂਗੇ।
ਛੋੜ ਕਿੰਨੀ ਕਰਨੀ?
ਕਰਾ ਲਓ ਜਿੰਨੀ ਕਰਾਉਣੀ ਆ।
ਕਰ ਦਈਏ 2000 ਦੀ?
ਕਰ ਦਾਂਗੇ ਭਾਜੀ।
60 ਦੀ?
60 ਦੀ।
ਠੀਕ ਆ।
ਹਾਂਜੀ।
ਤੇ ਜੇ
1000 ਦਾ ਭਾਜੀ ਹੋਰ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਇੱਕ ਘੱਟ 60 ਦੀ।
ਹਾਂਜੀ।
ਤੇ ਜੇ ਕੱਟਾ ਕਿਸੇ ਨੇ ਨਾ ਖੜਨਾ ਹੋਵੇ?
ਭਾਜੀ 10,000 ਘੱਟ ਕਰ ਦੇ।
ਠੀਕ ਆ।
ਹਾਂਜੀ, 49,000 ਦੀ ਮਹੀਂ ਲੈ ਜੇ।
49,000 ਦੀ।
ਹਾਂਜੀ।
ਇਹ 50 ਤੋਂ ਵੀ ਅੰਦਰ ਹੋ ਜਾਂਦੀ ਫੇਰ, ਹਨਾ?
ਹਾਂਜੀ, 50 ਤੋਂ ਵੀ ਅੰਦਰ ਹੀ ਆ।
ਕੱਟਾ ਨਾ ਖੜਨਾ ਹੋਵੇ ਕਿਸੇ ਨੇ।
ਹਾਂਜੀ।
ਠੀਕ ਆ।
ਕੱਟੇ ਤੋਂ ਬਿਨਾ ਭਾਜੀ ਮਿਲਣੀ ਨਹੀਂ, ਆਪਣੀ ਕੋਈ ਮਰਜ਼ੀ ਕਰੇ।
ਮਰਜ਼ੀ ਕਰੇ, ਹਨਾ, ਜੇ ਕੋਈ ਲੱਤਾਂ ਲੁੱਤਾਂ ਖਾ ਸਕਦਾ ਤੇ ਉਹ ਲੈ ਹਨਾ?
ਉਹ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ। ਹਾਂਜੀ, 49 ਚੋਂ ਵੀ ਮਾਣ ਤਾਣ ਕਰ ਦਾਂਗੇ ਜੇ ਕੱਲੀ ਖੜੂ ਕੋਈ।
ਕੱਲੀ ਖੜੂਗਾ ਠੀਕ, ਠੀਕ ਆ।
ਕੱਟਾ ਛੱਡ ਜੇ ਆਪਾਂ ਨੂੰ, ਨਸਲ ਦਾ ਵਾ।
ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ?
ਭਾਜੀ ਕੋਈ ਵਾਧ ਘਾਟ ਨਹੀਂ, ਉਹ ਥਣ ਇੱਕ ਛੋਟਾ ਰੱਖਦੀ ਪਰ ਪਸਮਾ ਕੇ ਪੂਰੇ ਬਰਾਬਰ ਕਰ ਜਾਂਦੀ ਆ।
ਥਣ ਇੱਕ ਥੋੜਾ ਜਿਹਾ ਲੰਮਾ ਰੱਖਦੀ ਆ।
ਹਾਂਜੀ, ਬਾਕੀ ਭਾਜੀ ਇਹ ਵੇਖੋ, ਕੋਈ ਪਸਮਾ ਨਹੀਂ ਲੱਗਾ, ਕੋਈ ਟਾਈਮ ਨਹੀਂ ਲੱਗਾ।
ਜੀ, ਜੀ, ਜੀ।
ਹਾਂਜੀ।
ਠੀਕ ਹੈ ਜੀ, ਬਾਕੀ ਇਹ ਆ ਕਿ 48,000 ਦੀ ਮਿਲ ਜੂਗੀ ਜੇ ਕੱਟਾ ਨਹੀਂ ਖੜਨਾ।
ਨਹੀਂ ਖੜਨਾ ਤੇ ਉਹਦਾ ਇੱਕ ਘੱਟ 60 ਦੀ।
ਜੇ ਕੱਟਾ ਵੀ ਨਾਲ ਲੈਣਾ ਵਾ, ਕੱਟਾ ਚੈੱਕ ਕਰ ਲਓ, ਕੱਟਾ ਪਿਓਰ ਨਸਲ ਦਾ ਵਾ, ਮੋਹਰਾ ਨਸਲ ਦਾ ਕੱਟਾ ਵਾ। ਸੰਭਾਲ ਕੱਟੇ ਦੀ ਚੰਗੀ ਹੋਈ ਆ ਬਾਕੀ।
ਪੂਰਾ ਭਾਜੀ ਬੇਲ ਦਾ ਲੰਮਾ ਜੀ।
ਹਾਂਜੀ, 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 ਸੋਹਣਾ ਵਾ ਕੱਟਾ ਵੀ ਜਿੰਨਾ ਵੀ ਆ। ਤੇ ਕੱਟੇ ਦੇ ਨਾਲ ਮੱਝ ਦੀ ਕੀਮਤ ਵੀ ਵੱਧ ਜਾਂਦੀ ਆ।
ਹਾਂਜੀ।
ਕਿਉਂ ਕੱਟੇ ਦੇ ਨਾਲ ਮਿਲਦੀ ਆ।
ਭਾਜੀ, ਜੇ ਕੱਟੇ ਤੋਂ ਬਿਨਾਂ ਕੋਈ ਖੜੂਗਾ, ਮੈਂ ਤੇ ਇੱਕ ਘੱਟ ਕਿਹਾ, ਤੁਸੀਂ ਦੋ ਘੱਟ ਕਹਿ ਤਾ, 50 ਦੀ ਦੇ ਦਾਂਗੇ। ਜੇ ਕਿਸੇ ਨੇ ਕੱਟੇ ਸਮੇਤ ਖੜਨੀ ਆ, 1000 ਘੱਟ 60 ਦੀ ਦਵਾਂਗੇ, ਇਸ ਤੋਂ ਘੱਟ ਨਹੀਂ ਦੇਣੀ ਇਹ।
ਠੀਕ ਆ।
ਹਾਂਜੀ।
ਠੀਕ ਆ।
ਹਾਂਜੀ।
ਤੇ ਆਹ ਜਿਹੜੀ
ਅਗਲੇ ਤੇ ਡਿਪੈਂਡ ਹੈ ਉਹਨੇ ਕੀ ਕਰਨਾ, ਕੱਟਾ ਖੜਨਾ ਜਾਂ ਨਹੀਂ।
ਕੱਟਾ ਖੜਨਾ ਨਹੀਂ ਖੜਨਾ, ਅਗਲੇ ਦੀ ਮਰਜ਼ੀ ਆ, ਹਨਾ?
ਹਾਂਜੀ।
ਤੇ ਆਹ ਜਿਹੜੀ ਅੱਗੇ ਆ ਗਈ?
ਇਹ ਭਾਜੀ ਸੂਈ ਦਾ ਆ ਜਵਾਕ ਆ ਜੀ।
ਠੀਕ ਆ।
ਚਵਾਂ ਦਿਨਾਂ ਦੀ ਸੂਈ ਆ।
ਚੌਵਾਂ ਦਿਨਾਂ ਦੀ।
ਹਾਂਜੀ।
ਬੱਚਾ ਕੀ ਮਗਰ ਆ?
ਕੱਟੀ ਮਗਰ ਭਾਜੀ।
ਕੱਟੀ ਮਗਰ ਹੈ, ਕੱਟੀ ਬੜੀ ਸੋਹਣੀ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਇਸ ਟਾਈਮ ਮੌਕੇ ਵਾਲਾ ਜਿਹੜਾ 8 ਕਿਲੋ ਤਿਆਰ ਆ।
8 ਕਿਲੋ।
ਹਾਂਜੀ।
ਬਾਕੀ ਸੋਹਣੀ ਸੁਨੱਖੀ ਆ, ਹਨਾ, ਪੂਰੀ।
ਬਾਕੀ ਭਾਜੀ ਸਿੰਗ ਨਹੀਂ ਕਿਸੇ ਨਾਲ ਫਸਣੇ, ਸਿੰਗ ਵੇਖੋ ਪਹਿਲੋਂ ਇਹਦੇ।
ਸਿੰਗ ਦੀ ਕੁਆਲਿਟੀ, ਸਪੈਸ਼ਲ ਸਿੰਗ ਲੱਗਾ ਵੀਰ ਜੀ ਇਹਨੂੰ। ਹਾਂਜੀ।
ਹਾਂਜੀ, ਕਈ ਵੀਰ ਕਹਿੰਦੇ ਇਦਾਂ ਦੀ ਚਾਹੀਦੀ ਜਿਹਦਾ ਸਿੰਗ ਨਾ ਫਸੇ।
ਕੁੰਡੀਆਂ ਦੀ ਤੇ ਸਾਰੇ ਤਾਰੀਫ ਕਰਦੇ ਆ, ਇਹਦਾ ਸਪੈਸ਼ਲ ਲੱਗਾ, ਰੱਬ ਨੇ ਵੱਖਰੀ ਚੀਜ਼ ਲਾਈ ਆ ਇਹਨੂੰ।
ਵੱਖਰੀ ਚੀਜ਼ ਭਾਜੀ, ਭਾਵੇਂ ਇਹਦੇ ਗਾੜੀ ਬੱਚਾ ਬੰਨ੍ਹ ਦੋ ਨਾ, ਇਹਨੇ ਬੱਚਾ ਸਿੰਗ ਚ ਅੜਾਉਣਾ ਵਾ।
ਥੋੜੀ ਜਿਹੀ ਇਹ ਕਾਇਮ ਹੁੰਦੀ ਤੇ ਭਾਵੇਂ ਇਹਨੂੰ ਕਹਿ ਦਿੰਦੇ ਜਫਰਾਬਾਦੀ ਆ ਇਹ।
ਹਾਂਜੀ, ਹਾਂਜੀ।
ਹੈਂ?
ਹਾਂਜੀ।
ਲਿੱਸੀ ਦਾ ਕਰਕੇ ਆਪਾਂ ਕਹਿਣਾ ਨਹੀਂ ਗਾ।
ਭਾਜੀ, ਦੁੱਧ ਚੰਗਾ ਨਾ, ਦੁੱਧ ਨੇ ਹੋਰ ਕਰ ਜਾਣਾ ਜੀ।
ਦੁੱਧ ਕਰ ਜਾਣਾ ਜੇ ਤਾਜੀ ਸੂਈ ਆ।
ਹਾਂਜੀ।
ਤੋਰੋ ਵੀਰ ਜੀ ਇਹਨੂੰ। ਇਹਦਾ ਸੂਆ ਕਿੰਨਵਾਂ ਦੱਸਿਆ ਜੇ?
ਸੂਆ ਭਾਜੀ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ।
ਆਪਣੀ ਸਮਝ ਕਰੇ, ਹਨਾ?
ਆਪਣੀ ਸਮਝ ਕਰੇ।
ਠੀਕ ਆ।
ਹਾਂਜੀ।
ਆਹ ਵੇਖੋ ਇਹ ਲੇਵਾ ਲੂਵਾ ਸੋਹਣਾ, ਥਣ ਵੀ ਚੰਗਾ ਲੱਗਾ ਵਾ। ਥਣ ਬੜੇ ਸੋਹਣੇ ਲੱਗੇ ਆ, ਥਣਾਂ ਦਾ ਗੈਪ ਵੀ ਚੰਗਾ ਜੀ। ਬਾਕੀ ਫੱਬਦੀ ਪੂਰੀ ਆ। ਤੇ ਇਹਦਾ ਕਿੰਨਾ ਕਰਨਾ ਮੁੱਲ?
ਇਹ ਭਾਜੀ ਦੇ ਦਾਂਗੇ 65,000 ਦੀ।
ਠੀਕ ਆ।
ਹਾਂਜੀ।
ਵੇਖ ਲਾ ਵੀ ਹੁਣ ਗੋਹਾ ਵਿਕਣ ਡੈ ਪਿਆ ਵਾ।
ਵਿਕਣ ਡੈ ਪਿਆ ਭਾਜੀ, ਵਿਕਣ ਡੈ ਪਿਆ ਜੀ, ਹਾਂਜੀ।
ਤੇ ਦੁਬਈ ਨੂੰ ਜਾਣ ਡੈ ਪਿਆ ਵਾ ਸਪੈਸ਼ਲ।
ਹਾਂਜੀ।
ਸ਼ੇਖ ਲੈਂਦੇ ਆ ਗੋਹਾ, ਖਰੀਦਦੇ ਇਧਰੋਂ, ਕੋਈ ਐਪ ਬਣਿਆ ਵਾ, ਉਹ ਐਪ ਬਣਾਉਣਾ ਪੈਣਾ ਆਪਾਂ ਨੂੰ ਵੀ।
ਠੀਕ ਆ ਜੀ।
ਹਾਂਜੀ।
ਠੀਕ ਆ ਭਾਜੀ।
ਵੀਡੀਓ ਬੜੀਆਂ ਵੇਖਣ ਡਏ ਆ ਵੀ ਗੋਹੇ 5 ਰੁਪਏ ਕਿਲੋ, 50 ਰੁਪਏ ਕਿਲੋ, ਹਨਾ?
ਹਾਂਜੀ।
ਵੇਖ ਲਓ ਵੀ ਹੌਲੀ ਹੌਲੀ ਕਦਰ ਪੈਣੀ ਇਹਨਾਂ ਚੀਜ਼ਾਂ ਦੀ।
ਪੈਣੀ ਭਾਜੀ, ਇਹਨਾਂ ਚੀਜ਼ਾਂ ਦੀ ਕਦਰ ਪੈਣੀ ਆ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਇਹ ਦੁਬਈ ਵਾਲੇ ਸ਼ੇਖ ਖੜਦੇ ਆ ਗੋਹਾ।
ਖੜਨਗੇ ਭਾਜੀ, ਖੜਨਗੇ।
ਹਾਂ।
ਹਾਂਜੀ।
ਠੀਕ ਆ।
ਹਾਂਜੀ।
ਤੇ ਹੁਣ ਇਹਦਾ ਮੁੱਲ ਕਿੰਨਾ ਦੱਸਿਆ?
ਮੁੱਲ ਭਾਜੀ 65,000।
65,000।
ਹਾਂਜੀ।
ਤੇ ਦੇਣੀ ਕਿੰਨੇ ਦੀ ਆ?
63,000 ਦੀ ਭਾਜੀ ਦੇ ਦਾਂਗੇ।
ਛੋੜ ਹੋ ਜੂਗੀ?
ਕਰ ਦਾਂਗੇ।
ਕਿੰਨੀ ਕੁ?
ਦੱਸ ਦਿਓ ਤੁਸੀਂ, ਜਿੰਨੀ ਕਰਾਉਣੀ ਕਰਾ ਲਓ।
2000 ਦੀ?
ਕਰ ਦਾਂਗੇ ਭਾਜੀ।
ਹੋਰ ਹੋ ਜੂ?
ਕਰ ਦਾਂਗੇ, ਪੂਰੇ 60 ਦੀ ਦੇ ਦਾਂਗੇ।
60 ਦੀ।
ਹਾਂਜੀ।
ਬਾਕੀ ਆਹ ਮੁੱਲ ਨਹੀਂ ਜੇ ਹੈਗਾ ਬਾਜ਼ਾਰ ਦੇ ਵਿੱਚ।
ਇਹਦਾ ਸਿੰਗਾਂ ਦਾ ਮੁੱਲ ਗਿਣ ਲਓ ਤੇ ਇਹਦੀ ਸਿਹਤ ਦਾ ਮੁੱਲ ਗਿਣ ਲਓ।
ਹਾਂਜੀ, ਹਾਂਜੀ, ਹਾਂਜੀ।
ਤਾਜ਼ਾ ਬੱਚਾ ਭਾਜੀ ਅਜੇ ਬਿਲਕੁਲ।
ਤਾਜ਼ਾ ਬੱਚਾ ਜੇ, ਦੁੱਧ ਤੇ ਆਉਣਾ ਇਹਨੇ।
ਹਾਂਜੀ, ਦੁੱਧ ਤੇ ਕਰਨਾ ਭਾਜੀ, ਦੁੱਧ 9 ਤੋਂ 10 ਕਿਲੋ ਆਰਾਮ ਨਾਲ ਕਰ ਜੂਗੀ।
ਬਾਕੀ ਸੰਭਾਲਣਾ ਦੇਣਾ ਵਾ ਦੁੱਧ।
ਹਾਂਜੀ, ਹਾਂਜੀ, ਹਾਂਜੀ।
ਇਹ ਜੇ ਉਹੋ ਜਿਹਾ ਕੋਈ ਲੈ ਗਿਆ ਮੇਰੇ ਵਰਗਾ ਤੇ ਉਹਨੇ ਨਾ ਪੱਠੇ ਪਾਏ, 8 ਤੋਂ ਵੀ ਜਾਂਦੇ ਲੱਗਣਾ।
<laughs> ਜਾਂਦੇ ਲੱਗਣਾ। ਬਾਕੀ ਭਾਜੀ ਚਵਾ ਪਸਮਾ ਇੱਕ ਨੰਬਰ ਦਾ ਵਾ।
ਠੀਕ ਆ।
ਕੋਈ ਛੱਟਾ ਨਹੀਂ, ਭੂਰ ਨਹੀਂ, ਜਿਹੜਾ ਪਸਮਾ ਲਾਊ ਇੱਕੋ ਵਾਰ ਲਾਊਗੀ।
ਹਾਂਜੀ, ਹਾਂਜੀ।
ਹਾਂਜੀ।
ਠੀਕ, ਕਰਨੀ ਕੋਈ ਗੱਲਬਾਤ ਹੋਰ?
ਭਾਜੀ, ਬਸ।
ਠੀਕ ਆ, ਲਾ ਲਿਓ ਵੀਰ ਨੂੰ ਫੋਨ। ਚਾਰ ਪਸ਼ੂ ਆ, ਸਾਰੇ ਹੀ ਪਸ਼ੂ ਸੋਹਣੇ ਸੁਨੱਖੇ ਆ। ਕੱਟਾ ਬਹੁਤ ਸੋਹਣਾ ਲੱਗਾ ਜੀ, ਕੱਟਾ ਬਹੁਤ ਕੁਆਲਿਟੀ ਵਾਲਾ ਵਾ ਤੇ ਬਾਕੀ ਪਸ਼ੂ ਵੀ ਬਹੁਤ ਹੀ ਸੋਹਣੇ ਆ। ਜਰਸੀ ਆ, ਇੱਕ ਵੱਡੀ ਵੈੜ ਆ, ਦੋ ਮੱਝਾਂ। ਲਾ ਲਿਓ ਵੀਰ ਨੂੰ ਫੋਨ, ਸੂਈਆਂ ਸਵਾਈਆਂ ਜਿਹੜੀਆਂ ਉਹਨਾਂ ਨੂੰ ਦੋ ਟਾਈਮ ਚੋ ਲਿਓ, ਗੱਬਣਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।